ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਵਾਲੀ ਕਲੈਕਸ਼ਨ ਵੀ ਬਹੁਤ ਹੀ ਜ਼ਿਆਦਾ ਸੋਹਣੀ ਰਹੇਗੀ ਹਮੇਸ਼ਾ ਦੀ ਤਰ੍ਹਾਂ, ਕਿਉਂਕਿ ਆਪਾਂ ਜਿੰਨੀ ਵੀ ਕਲੈਕਸ਼ਨ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਸਾਰੇ ਹੀ ਡਿਫਰੈਂਟ ਡਿਜ਼ਾਈਨ ਹੁੰਦੇ ਨੇ। ਜੋ ਡਿਜ਼ਾਈਨ ਸਾਡਾ ਬਹੁਤ ਜ਼ਿਆਦਾ ਪਸੰਦ ਕੀਤਾ ਜਾ ਰਿਹਾ, ਉਹ ਜਦੋਂ ਵੀ ਸੂਟ ਸਾਡਾ ਰੈਡੀ ਹੁੰਦਾ, ਆਪਾਂ ਹਰੇਕ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਨ ਦੀ ਜਿਹੜੀ ਕੋਸ਼ਿਸ਼ ਕਰਦੇ ਰਹਿੰਦੇ ਹਾਂ, ਠੀਕ ਹੈ ਜੀ। ਤੇ ਸਕਰੀਨ ਦੇ ਉੱਪਰ ਆਪਣਾ WhatsApp number show ਹੋ ਰਿਹਾ ਜੀ। ਤੁਸੀਂ ਕੋਈ ਵੀ ਡਿਜ਼ਾਈਨ ਜਿਹੜਾ ਰੈਡੀ ਕਰਵਾਉਣਾ ਚਾਹੁੰਦੇ ਹੋ, ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਡਿਜ਼ਾਈਨ ਪਸੰਦ ਹੁੰਦਾ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਬਿਨਾਂ ਸਕਰੀਨਸ਼ਾਟ ਤੇ ਤੁਸੀਂ ਸਾਨੂੰ WhatsApp ਤੇ ਮੈਸੇਜ ਨਾ ਕਰਿਆ ਕਰੋ ਵੀ ਅਸੀਂ ਤੁਹਾਡਾ ਉਹ ਪਰਪਲ ਵਾਲਾ ਡਿਜ਼ਾਈਨ ਬਣਾਉਣਾ, ਅਸੀਂ ਤੁਹਾਡਾ ਉਹ ਆਫ ਵਾਈਟ ਵਾਲਾ ਡਿਜ਼ਾਈਨ ਬਣਾਉਣਾ, ਹਨਾ, ਕਿਉਂਕਿ ਇਦਾਂ ਸਾਨੂੰ ਸਮਝ ਨਹੀਂ ਆਉਂਦੀ ਹੈਗੀ, ਕਿਉਂਕਿ ਇੱਕ ਕਲਰ ਦੇ ਉੱਪਰ ਇੱਕ ਹੀ ਡਿਜ਼ਾਈਨ ਜਿਹੜਾ ਨਹੀਂ ਬਣ ਰਿਹਾ ਹੈਗਾ, ਡਿਜ਼ਾਈਨ ਇੱਕ ਡਿਫਰੈਂਟ ਕਲਰ ਦੇ ਉੱਪਰ ਜਿਹੜਾ ਬਣਦਾ ਰਹਿੰਦਾ, ਠੀਕ ਹੈ ਜੀ। ਪਲੀਜ਼ ਤੁਸੀਂ ਸਕਰੀਨਸ਼ਾਟ ਭੇਜੋ, ਨਾਲ ਹੀ ਸਾਨੂੰ ਤੁਸੀਂ ਉਹ ਆਪਣੀ ਜੋ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ ਕਿ ਅਸੀਂ ਇਸ ਕਲਰ ਤੇ ਬਣਾਉਣਾ ਜਾਂ ਕਿਸ ਫੈਬਰਿਕ ਤੇ, ਤੁਸੀਂ ਸਾਰਾ ਸਾਨੂੰ WhatsApp ਤੇ ਜਿਹੜਾ ਮੈਸੇਜ ਕਰਕੇ ਪੁੱਛ ਸਕਦੇ ਹੋ, ਠੀਕ ਹੈ ਜੀ। ਚਲੋ ਜੀ, ਕਰਦੇ ਹਾਂ ਅੱਜ ਵਾਲੀ ਕਲੈਕਸ਼ਨ ਸ਼ੁਰੂ ਬਹੁਤ ਹੀ ਜ਼ਿਆਦਾ ਸੋਹਣੇ ਜਿਹੇ ਸੂਟ ਦੇ ਨਾਲ। ਤੇ ਅੱਜ ਵਾਲੇ ਜਿੰਨੇ ਵੀ ਸੂਟ ਨੇ ਜੀ, ਕੁਝ ਤਾਂ ਡਿਜ਼ਾਈਨ ਆਪਣੇ ਪਹਿਲਾਂ ਵਾਲੇ ਹਨਾ, ਤੇ ਜਿਵੇਂ ਜਿਵੇਂ ਰੈਡੀ ਕੀਤੇ ਨੇ, ਕਿਸ ਕਿਸ ਫੈਬਰਿਕ ਦੇ ਉੱਪਰ ਕੀਤੇ ਨੇ, ਉਹ ਆਪਾਂ ਤੁਹਾਨੂੰ ਸਾਰਾ ਵੀਡੀਓ ਦੇ ਵਿੱਚ ਕਲੀਅਰਲੀ ਦੱਸਾਂਗੇ। ਪਲੀਜ਼ ਵੀਡੀਓ ਨੂੰ ਧਿਆਨ ਨਾਲ ਦੇਖਿਆ ਕਰੋ। ਤੇ ਲਓ ਜੀ, ਇਹ ਵਾਲੇ ਸੂਟ ਨੇ ਕਾਫੀ ਜ਼ਿਆਦਾ ਰੌਲਾ ਪਾਇਆ ਪਿਆ ਔਰ ਕਾਫੀ ਟਾਈਮ ਤੋਂ ਸਾਨੂੰ ਮੈਸੇਜ ਆ ਰਹੇ ਸੀ ਕਿ ਅਮਨ ਪਲੀਜ਼ ਇਹ ਵਾਲੇ ਸੂਟ ਲੈ ਕੇ ਆਓ, ਤੇ ਆਪਾਂ ਤੁਹਾਡੇ ਵਾਸਤੇ ਇਹ ਵਾਲਾ ਸੂਟ ਲੈ ਕੇ ਆਏ ਆ। ਸਟੱਫ ਜਿਹੜਾ ਇਹਦਾ ਰਹੇਗਾ ਜੀ, ਪਿਓਰ ਬਰਬਰੀ ਰਹੇਗਾ, ਬਹੁਤ ਜ਼ਿਆਦਾ ਸੌਫਟ ਹੈ ਔਰ ਬਹੁਤ ਹੀ ਪਿਆਰਾ ਜਿਹਾ ਪੀਸ ਇਹ ਵਾਲਾ ਰੈਡੀ ਹੋ ਰਿਹਾ ਜੀ, ਠੀਕ ਹੈ। ਅਸੀਂ ਕਾਫੀ ਸੂਟ ਜਿਹੜੇ ਰੈਡੀ ਕਰਵਾ ਰਹੇ ਇਸ ਦੇ ਉੱਪਰ, ਤੇ ਮੈਂ ਸੋਚਿਆ ਕਿ ਤੁਹਾਡੇ ਨਾਲ ਸ਼ੇਅਰ ਕਰ ਦਈਏ ਕਿ ਕਿਉਂਕਿ ਤੁਹਾਨੂੰ ਅਗਰ ਬਿਨਾ ਵਰਕ ਤੋਂ, ਬਿਨਾ ਦੁਪੱਟੇ ਤੋਂ ਚਾਹੀਦਾ, ਤਾਂ ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਿਹਾ ਵਿਦਆਊਟ ਦੁਪੱਟਾ, ਠੀਕ ਹੈ, ਵਿਦਆਊਟ ਵਰਕ, ਠੀਕ ਹੈ। ਅਗਰ ਤੁਹਾਨੂੰ ਬਾਟਮ ਦੇ ਉੱਪਰ ਵਰਕ ਚਾਹੀਦਾ, ਮੈਂ ਨਾਲ ਫੋਟੋ ਐਡ ਔਨ ਕਰ ਦੂੰਗੀ। ਤੇ ਅਗਰ ਤੁਹਾਨੂੰ ਦੁਪੱਟੇ ਦੇ ਉੱਪਰ ਕੱਟ ਵਰਕ ਚਾਹੀਦਾ, ਫੋਰ ਸਾਈਡ ਬਾਟਮ ਦੇ ਉੱਪਰ ਵਰਕ ਚਾਹੀਦਾ, ਘੇਰੇ ਦੇ ਨੀਚੇ ਕੱਟ ਵਰਕ, ਬਾਜ਼ੂ ਦੇ ਉੱਪਰ ਕੱਟ ਵਰਕ, ਤਾਂ ਉਹਦੀ ਪ੍ਰਾਈਸ ਜਿਹੜੀ ਡਿਫਰੈਂਟ ਰਹੇਗੀ, ਠੀਕ ਹੈ ਜੀ। ਬਟ ਫਿਲਹਾਲ ਆਪਾਂ ਤੁਹਾਨੂੰ ਇਹ ਜਿਹੜੇ ਪੀਸ ਦਾ ਪ੍ਰਾਈਸ ਦੇ ਰਹੇ ਹਾਂ, ਉਹ ਵਿਦਆਊਟ ਸਟਿਚਿੰਗ ਦੇ ਰਹੇ ਹਾਂ, ਵਿਦਆਊਟ ਦੁਪੱਟਾ ਦੇ ਰਹੇ ਹਾਂ ਔਰ ਵਿਦਆਊਟ ਬਾਟਮ ਵਰਕ ਦੇ ਰਹੇ ਹਾਂ, ਠੀਕ ਹੈ ਜੀ। ਸਿਰਫ ਤੁਹਾਨੂੰ ਪਲੇਨ ਬਾਟਮ ਮਿਲੇਗੀ ਔਰ ਨਾਲ ਜਿਹੜੀ ਸ਼ਰਟ ਮਿਲੇਗੀ, ਪਿਓਰ ਬਰਬਰੀ ਦੀ ਸ਼ਰਟ ਰਹੇਗੀ, ਪਿਓਰ ਮੋਡਲ ਕਾਟਨ ਦੀ ਜਿਹੜੀ ਬਾਟਮ ਰਹੇਗੀ, ਠੀਕ ਹੈ ਜੀ। ਬਹੁਤ ਹੀ ਪਿਆਰਾ ਜਿਹਾ ਸਟੱਫ ਹੈ ਔਰ ਬਹੁਤ ਪਿਆਰਾ ਡਿਜ਼ਾਈਨਰ ਜਿਹੜਾ ਇਹ ਪੀਸ ਜਿਹੜਾ ਰੈਡੀ ਹੋਣ ਵਾਲਾ ਹੈ। ਜਦੋਂ ਇਹ ਪ੍ਰੋਪਰ ਰੈਡੀ ਹੋ ਕੇ ਆਇਆ, ਆਪਾਂ ਤੁਹਾਡੇ ਨਾਲ ਉਸ ਟਾਈਮ ਵੀ ਸ਼ੇਅਰ ਕਰਾਂਗੇ, ਕਿਉਂਕਿ ਬਹੁਤ ਸੋਹਣਾ ਪੀਸ ਹੈ ਜੀ, ਲੁੱਕ ਬਹੁਤ ਹੀ ਪਿਆਰੀ ਹੈ ਜੀ ਪੀਸ ਦੀ, ਠੀਕ ਹੈ ਜੀ। ਤੇ ਆਪਾਂ ਕਾਫੀ ਸੂਟ ਜਿਹੜੇ ਰੈਡੀ ਕਰਨ ਵਾਸਤੇ ਦੇ ਦਿੱਤੇ ਨੇ, ਵਰਕ ਹੋ ਰਹੇ ਨੇ ਜੀ, ਆਪਣੇ ਕਾਰੀਗਰ ਲੱਗੇ ਹੋਏ ਨੇ। ਜਦੋਂ ਹੀ ਰੈਡੀ ਹੋ ਕੇ ਆਇਆ, ਆਪਾਂ ਇਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਫਿਲਹਾਲ ਮੈਂ ਫਿਰ ਤੁਹਾਨੂੰ ਦੱਸ ਰਹੀ ਹਾਂ ਕਿ ਸਕਰੀਨ ਦੇ ਉੱਪਰ ਜਿਹੜਾ ਤੁਹਾਨੂੰ ਪ੍ਰਾਈਸ ਸ਼ੋ ਹੋ ਰਿਹਾ, ਸਿਰਫ ਪਲੇਨ ਬਾਟਮ ਦੇ ਨਾਲ ਹੋ ਰਿਹਾ, ਠੀਕ ਹੈ ਜੀ। ਤੁਹਾਨੂੰ ਢਾਈ ਮੀਟਰ ਦੀ ਸ਼ਰਟ ਮਿਲੇਗੀ, ਢਾਈ ਮੀਟਰ ਦੀ ਤੁਹਾਨੂੰ ਸਲਵਾਰ ਦਾ ਫੈਬਰਿਕ ਮਿਲੇਗਾ, ਠੀਕ ਹੈ, ਵਿਦਆਊਟ ਦੁਪੱਟਾ, ਠੀਕ ਹੈ, ਵਿਦਆਊਟ ਸਟਿਚਿੰਗ, ਠੀਕ ਹੈ। ਅਗਰ ਤੁਸੀਂ ਦੁਪੱਟੇ ਦੇ ਉੱਪਰ ਵਰਕ ਕਰਵਾਉਣਾ ਚਾਹੁੰਦੇ ਹੋ, ਮੈਂ ਨਾਲ ਫੋਟੋ ਐਡ ਕਰ ਰਹੀ ਹਾਂ, ਤੁਸੀਂ ਉਹ ਫੋਟੋ ਨੂੰ ਧਿਆਨ ਨਾਲ ਦੇਖ ਲਓ। ਫੋਰ ਸਾਈਡ ਦੁਪੱਟੇ ਦੇ ਉੱਪਰ ਕੱਟ ਵਰਕ ਹੋਇਆ ਹੋਇਆ ਔਰ ਬਾਟਮ ਦੇ ਉੱਪਰ ਵਰਕ ਰਹੇਗਾ ਔਰ ਸ਼ਰਟ ਦੇ ਬਾਜ਼ੂ ਦੇ ਉੱਪਰ ਕੱਟ ਵਰਕ ਰਹੇਗਾ ਔਰ ਬੈਕ ਫਰੰਟ ਘੇਰੇ ਦੇ ਉੱਪਰ ਕੱਟ ਵਰਕ ਜਿਹੜਾ ਰਹੇਗਾ, ਠੀਕ ਹੈ ਜੀ। ਕਿਉਂਕਿ ਜਦੋਂ ਤੁਸੀਂ ਵਰਕ ਕਰਵਾ ਲਓਗੇ, ਆਟੋਮੈਟਿਕਲੀ ਉਹਦੀ ਪ੍ਰਾਈਸ ਜਿਹੜੀ ਸੂਟ ਦੀ ਵੱਧ ਜਾਣੀ ਹੈ, ਠੀਕ ਹੈ ਜੀ। ਤੇ ਲਓ ਜੀ, ਜਿਹਨੂੰ ਜਿਹਨੂੰ ਇਹ ਪੀਸ ਪਸੰਦ ਹੈ, ਤੁਸੀਂ ਬਿਨਾਂ ਵਰਕ ਤੋਂ ਲੈਣਾ ਚਾਹੁੰਦੇ, ਤੁਸੀਂ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਬਹੁਤ ਹੀ ਥੋੜੇ ਜਿਹੇ ਲਿਮਟਿਡ ਜਿਹਾ ਸਟਾਕ ਹੈ ਸਾਡੇ ਕੋਲ, ਕਿਉਂਕਿ ਆਪਾਂ ਅੱਜ ਮਾਰਨਿੰਗ ਦੇ ਵਿੱਚ ਇਹਦੀਆਂ ਜਿਹੜੀਆਂ ਪਿਕਚਰ ਜਿਹੜੀਆਂ ਅਸੀਂ ਅਪਲੋਡ ਕੀਤੀਆਂ ਨੇ ਆਪਣੇ WhatsApp ਤੇ, ਔਰ ਕਾਫੀ ਜ਼ਿਆਦਾ ਡਿਮਾਂਡ ਹੈ ਜੀ ਇਸ ਸੂਟ ਦੀ, ਠੀਕ ਹੈ। ਤੁਸੀਂ ਵਿਦਆਊਟ ਸਟਿਚਿੰਗ, ਵਿਦਆਊਟ ਦੁਪੱਟਾ ਸਾਡੇ ਤੋਂ ਬਾਈ ਕਰ ਸਕਦੇ ਹੋ, ਉਹ ਸਕਿਪ ਨਾ ਕਰਿਆ ਕਰੋ। ਲਓ ਜੀ, ਪਹਿਲਾ ਸੂਟ ਰਹੇਗਾ ਇਹ ਵਾਲਾ। ਇਹ ਡਿਜ਼ਾਈਨ ਕਾਫੀ ਵਾਰ ਬਣ ਚੁੱਕਿਆ, ਔਰ ਮੈਂ ਇੱਕ ਗੱਲ ਤੋਂ ਬੜੀ ਹੈਰਾਨ ਵੀ ਹੁੰਨੀ ਹਾਂ ਔਰ ਸਾਨੂੰ ਬੜੀ ਖੁਸ਼ੀ ਵੀ ਹੁੰਦੀ ਹੈ ਕਿ ਜਦੋਂ ਇੱਕ ਹੀ ਡਿਜ਼ਾਈਨ ਸੇਮ ਕਲਰ ਦੇ ਉੱਪਰ ਹੀ ਭੈਣਾਂ ਲਾਈਕ ਕਰਦੀਆਂ ਨੇ, ਕਿਉਂਕਿ ਸਾਡੇ ਜਿਹੜੇ ਕਲਰ ਕੰਬੀਨੇਸ਼ਨ ਹੁੰਦੇ ਆ ਬਹੁਤ ਜ਼ਿਆਦਾ ਸੋਹਣੇ ਹੁੰਦੇ ਆ, ਡਿਫਰੈਂਟ ਜਿਹੇ ਹੁੰਦੇ ਆ, ਕੋਈ ਜ਼ਿਆਦਾ ਡਾਰਕ ਨਹੀਂ ਹੁੰਦੇ, ਜ਼ਿਆਦਾ ਲਾਈਟ ਨਹੀਂ ਹੁੰਦੇ ਹੈਗੇ। ਇਸੇ ਕਰਕੇ ਭੈਣਾਂ ਜਿਹੜੇ ਸੂਟ ਇਹ ਵਾਲੇ ਪਸੰਦ ਕਰਦੀਆਂ ਨੇ, ਠੀਕ ਹੈ ਜੀ। ਬਹੁਤ ਸੋਹਣਾ ਨੈਕ ਬਣਿਆ ਹੋਇਆ, ਸਾਰਾ ਮਸ਼ੀਨ ਦਾ ਕੰਮ ਰਹੇਗਾ, ਬਹੁਤ ਹੀ ਨੀਟ ਐਂਡ ਕਲੀਨ ਜਿਹੜਾ ਤੁਹਾਨੂੰ ਕੰਮ ਮਿਲੇਗਾ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ, ਠੀਕ ਹੈ। ਬਹੁਤ ਹੀ ਪਿਆਰੀ ਜੀ ਆਪਾਂ ਨੇ ਕਾਟਨ ਇੱਥੇ ਰੱਖੀ ਹੋਈ, ਤੁਸੀਂ ਦੇਖ ਸਕਦੇ ਹੋ, ਬਾਹਾਂ ਦਾ ਕੰਮ, ਨੈਕ ਦਾ ਕੰਮ, ਠੀਕ ਹੈ, ਔਰ ਇਸ ਤਰ੍ਹਾਂ ਘੇਰੇ ਦੇ ਉੱਪਰ ਕੰਮ ਰਹੇਗਾ। ਤੁਸੀਂ ਜਿਹੜੀਆਂ ਭੈਣਾਂ ਪੰਜਾਬ ਤੋਂ ਨੇ ਹਨਾ, ਜਿਹੜਾ ਤੁਸੀਂ ਸੂਟ ਬਣਾਉਣਾ ਚਾਹੁੰਦੇ, ਜਦੋਂ ਆਪਣੇ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ, ਤੁਸੀਂ ਵਿਦਆਊਟ ਲਾਈਨਿੰਗ ਵੀ ਬਣਾ ਸਕਦੇ ਹੋ, ਬਟ ਮੈਂ ਕਹੂੰਗੀ ਕਿ ਵਿਦਆਊਟ ਲਾਈਨਿੰਗ ਫਿਟਿੰਗ ਜਿਹੜੀ ਉਹ ਅੱਛੀ ਨਹੀਂ ਬਣਦੀ ਹੈਗੀ, ਠੀਕ ਹੈ। ਤੁਸੀਂ ਅਗਰ ਹਲਕੀ ਫੁਲਕੀ ਕਾਟਨ ਦੀ ਲਾਈਨਿੰਗ ਐਡ ਕਰਵਾ ਲੈਂਦੇ, ਉਹਦੇ ਨਾਲ ਜਿਹੜੀ ਤੁਹਾਡੇ ਸੂਟ ਦੀ ਗ੍ਰੇਸ ਬਣ ਜਾਂਦੀ ਹੈ, ਆਪਾਂ ਕਹਿੰਦੇ ਹਾਂ ਕਿ ਲਾਈਫ ਬਣ ਜਾਂਦੀ ਹੈ ਕੱਪੜੇ ਦੀ, ਹਨਾ। ਇਸ ਕਰਕੇ ਤੁਸੀਂ ਲਾਈਨਿੰਗ ਜ਼ਰੂਰ ਐਡ ਔਨ ਕਰਵਾ ਲਿਆ ਕਰੋ। ਥੋੜੇ ਚਾਰਜੇਸ ਵੱਧ ਜਾਂਦੇ ਆ ਕਿਉਂਕਿ ਸਟਿਚਿੰਗ ਦੇ ਲਾਈਨਿੰਗ ਦੇ ਨਾਲ, ਬਟ ਇਹ ਕਿ ਸੂਟ ਦੀ ਜਿਹੜੀ ਗ੍ਰੇਸ ਹੈ ਬਹੁਤ ਸੋਹਣੀ ਬਣਦੀ ਹੈ, ਠੀਕ ਹੈ। ਚਲੋ ਜੀ, ਇਸ ਤਰ੍ਹਾਂ ਰਹੇਗਾ ਆਪਣੀ ਸਲਵਾਰ ਦੇ ਉੱਪਰ ਕੰਮ। ਇਸ ਤਰ੍ਹਾਂ ਸਲਵਾਰ ਦੀ ਜਿਹੜੀ ਸ਼ੇਡ ਰਹੇਗੀ ਲਾਈਟ ਲਵੈਂਡਰ ਕਲਰ ਦੀ ਰਹੇਗੀ, ਜਿਹੜੀ ਸ਼ਰਟ ਦੀ ਸ਼ੇਡ ਰਹੇਗੀ ਡਾਰਕ ਪਰਪਲ ਰਹੇਗੀ, ਜ਼ਿਆਦਾ ਵੀ ਡਾਰਕ ਨਹੀਂ, ਕਿਉਂਕਿ ਦੇਖੋ ਕਾਟਨ ਦੇ ਵਿੱਚ ਜਿਹੜੀ ਕਲਰ ਸ਼ੇਡ ਥੋੜੀ ਡਿਫਰੈਂਟ ਰਹਿੰਦੀ ਹੈ, ਸਿੰਥੈਟਿਕ ਬੇਸ ਦੇ ਵਿੱਚ ਥੋੜੀ ਡਿਫਰੈਂਟ ਰਹਿੰਦੀ ਹੈ, ਠੀਕ ਹੈ, ਕਿਉਂਕਿ ਉਹ ਥੋੜਾ ਸ਼ਾਈਨ ਵਾਲਾ ਫੈਬਰਿਕ ਹੋ ਜਾਂਦਾ ਔਰ ਇਹ ਥੋੜਾ ਕਾਟਨ ਟੱਚ ਦੇ ਵਿੱਚ ਆ ਜਾਂਦਾ। ਬਹੁਤ ਹੀ ਸੋਹਣਾ ਜਿਹਾ ਪੀਸ ਹੈ ਜੀ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਡੀਸੈਂਟ ਜਿਹਾ ਵਰਕ ਇਹਦੇ ਉੱਪਰ ਹੋਇਆ ਹੋਇਆ, ਕੋਈ ਵੀ ਜ਼ਿਆਦਾ ਵਰਕ ਜਿਹੜਾ ਆਪਾਂ ਨੇ ਨਹੀਂ ਐਡ ਔਨ ਕੀਤਾ ਹੋਇਆ, ਠੀਕ ਹੈ ਜੀ। ਤੇ ਇਸ ਦੇ ਨਾਲ ਰਹੇਗਾ ਜੀ ਦੁਪੱਟਾ। ਇਸੇ ਤਰ੍ਹਾਂ ਹੀ ਦੁਪੱਟਾ ਆਪਾਂ ਲਾਈਨਾਂ ਵਾਲਾ ਬਣਾਇਆ ਸੀ ਤੇ ਇਸੇ ਤਰ੍ਹਾਂ ਹੀ ਤੁਸੀਂ ਦੇਖ ਸਕਦੇ ਹੋ ਲਾਈਨਾਂ ਵਾਲਾ ਦੁਪੱਟਾ ਰਹੇਗਾ ਨਾਲ, ਔਰ ਆਪਾਂ ਫੋਰ ਸਾਈਡ ਜਿਹੜੀ ਇਸ ਤਰ੍ਹਾਂ ਫਿਨਿਸ਼ਿੰਗ ਜਿਹੜੀ ਦੁਪੱਟੇ ਨੂੰ ਦਿੱਤੀ ਹੋਈ ਹੈ। ਦੁਪੱਟਾ ਆਪਾਂ ਟੈਬੀ ਦਾ ਰੱਖਿਆ ਹੋਇਆ, ਟੈਬੀ ਕਾਟਨ ਦਾ। ਔਰ ਜਿਹੜਾ ਵੀ ਸੂਟ ਆਪਾਂ ਰੈਡੀ ਕਰਦੇ ਹਾਂ ਕਾਟਨ ਟੱਚ ਦੇ ਵਿੱਚ, ਕੁਝ ਭੈਣਾਂ ਨੂੰ, ਜਿਹੜੀਆਂ ਭੈਣਾਂ ਫੋਰਨ ਵਾਲੀ, ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਅੱਜਕੱਲ ਕਿਹੜੇ ਦੁਪੱਟੇ ਚੱਲ ਰਹੇ ਨੇ, ਕਿਉਂਕਿ ਕਾਟਨ ਦੇ ਵਿੱਚ ਬਹੁਤ ਕੁਝ ਨਵਾਂ ਆ ਚੁੱਕਿਆ, ਠੀਕ ਹੈ। ਤੇ ਭੈਣੋ ਪਲੀਜ਼ ਗੁੱਸਾ ਨਾ ਕਰਿਓ ਹਨਾ ਵੀ ਮੈਂ ਤੁਹਾਨੂੰ ਕਹਿ ਦਿੱਤਾ ਕਿ ਭੈਣਾਂ ਨੂੰ ਕੁਝ ਨਹੀਂ ਪਤਾ ਵੀ ਕਿਹੜੇ ਕਿਹੜੇ ਦੁਪੱਟੇ ਚੱਲ ਰਹੇ ਨੇ। ਦੇਖੋ ਪਤਾ ਕਿ ਜਿਹੜਾ ਕਾਟਨ ਦਾ ਫੈਬਰਿਕ ਹੈ ਉਹਦੇ ਵਿੱਚ ਸਾਨੂੰ ਹੁੰਦਾ ਕਿ ਤੁਹਾਨੂੰ ਕਾਟਨ ਟੱਚ ਦੇ ਨਾਲ ਹੀ ਦੁਪੱਟਾ ਐਡ ਔਨ ਕਰਕੇ ਦਈਏ। ਬਾਕੀ ਤੁਹਾਡੀ ਚੁਆਇਸ ਆ, ਦੇਖੋ ਕਿ ਤੁਸੀਂ ਚਨੌਨ ਹੀ ਲਾਈਕ ਕਰਦੇ ਹੋ ਨਾ, ਪਿਓਰ ਦੇ ਵਿੱਚ ਲਾਈਕ ਕਰ ਤੁਸੀਂ ਉਹੀ ਕਰਵਾ ਸਕਦੇ ਹੋ, ਬਟ ਜੋ ਕਾਟਨ ਦੇ ਵਿੱਚ ਸਹੀ ਲੱਗਦਾ ਨਾ ਤੇ ਕਲਰ ਵੀ ਸਹੀ ਆਉਂਦੇ ਨੇ, ਫਿਰ ਸਾਨੂੰ ਮਜਬੂਰਨ ਉਹੀ ਦੁਪੱਟਾ ਇਹਦੇ ਨਾਲ ਰੈਡੀ ਕਰਨਾ ਪੈਂਦਾ, ਠੀਕ ਹੈ ਜੀ। ਤੇ ਲਓ ਜੀ, ਤੁਹਾਨੂੰ ਪਹਿਲਾ ਸੂਟ ਦਿਖਾ ਦਿੱਤਾ ਹੈ, ਠੀਕ ਹੈ। ਬਾਕੀ ਇਸ ਤਰ੍ਹਾਂ ਆਪਾਂ ਨੇ ਜਿਪ ਐਡ ਔਨ ਕੀਤੀ ਹੋਈ ਹੈ। ਜਿਪ ਤੁਸੀਂ ਲਗਵਾਉਣੀ ਨਹੀਂ ਲਗਵਾਉਣੀ, ਤੁਸੀਂ ਸਾਨੂੰ ਮੈਜ਼ਰਮੈਂਟ ਦੇ ਵਿੱਚ ਮੈਂਸ਼ਨ ਕਰਨਾ ਹੈ, ਠੀਕ ਹੈ ਜੀ। ਤੇ ਜਿਹੜਾ ਜਿਹੜਾ ਡਿਜ਼ਾਈਨ ਪਸੰਦ ਆ ਰਿਹਾ ਸਕਰੀਨਸ਼ਾਟ ਲੈਂਦੇ ਜਾਓ ਔਰ ਸਾਨੂੰ WhatsApp ਤੇ ਮੈਸੇਜ ਜਿਹੜਾ ਕਰਦੇ ਜਾਓ।
ਲਓ ਜੀ, ਇਸ ਤਰ੍ਹਾਂ ਇਹ ਵੀ ਕਲਰ ਬਹੁਤ ਜ਼ਿਆਦਾ ਪਿਆਰਾ ਹੈ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਬਣਿਆ ਹੋਇਆ। ਨੈਕ ਤੁਸੀਂ ਦੇਖ ਚੈੱਕ ਕਰੋ, ਬਹੁਤ ਪਿਆਰਾ ਜਿਹਾ ਨੈਕ ਹੈ। ਨੈਕ ਦੇ ਉੱਪਰ ਆਪਾਂ ਬਟਨ ਦੇ ਕੇ, ਪਾਈਪਿੰਗ ਦੇ ਕੇ ਨੈਕ ਜਿਹੜਾ ਰੈਡੀ ਕੀਤਾ। ਬਹੁਤ ਹੀ ਐਲੀਗੈਂਟ ਜਿਹੜਾ ਨੈਕ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ ਪੀਸ ਲੱਗ ਰਿਹਾ। ਇਸ ਤਰ੍ਹਾਂ ਬਾਜ਼ੂ ਦੇ ਉੱਪਰ ਤੁਸੀਂ ਕੰਮ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਬਾਜ਼ੂ ਦੇ ਉੱਪਰ ਕੰਮ ਹੈ। ਸੈਂਟਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸੈਂਟਰ ਪੈਨਲ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ ਕਾਟਨ ਦਾ ਕਲਰ ਹੈ ਜੀ ਇਹ ਵਾਲਾ। ਹੋਰ ਆਪਾਂ ਕਿਤੇ ਵੀ ਕੰਮ ਨਹੀਂ ਕੀਤਾ। ਸੈਂਟਰ ਪੈਨਲ ਰਹੇਗਾ, ਹੈਵੀ ਬਾਜ਼ੂ ਦੇ ਉੱਪਰ ਕੰਮ ਰਹੇਗਾ। ਦੇਖਣ ਨੂੰ ਬਹੁਤ ਸਿੰਪਲ ਸੋਬਰ ਜਿਹਾ ਲੱਗ ਰਿਹਾ, ਬਟ ਜਿਹੜਾ ਇਹਦੇ ਉੱਪਰ ਕੰਮ ਹੋਇਆ ਉਹ ਵੀ ਆਪਾਂ ਤੁਹਾਨੂੰ ਅੱਗੇ ਦਿਖਾਉਣੇ ਆ ਕਿ ਇਸ ਦੀ ਜਿਹੜੀ ਗ੍ਰੇਸ ਹੈ ਉਹ ਕਿਸ ਦੇ ਨਾਲ ਬਣਨੀ ਹੈ, ਠੀਕ ਹੈ ਜੀ। ਤੇ ਇਸ ਤਰ੍ਹਾਂ ਨਾਲ ਆਪਾਂ ਰੱਖਿਆ ਹੋਇਆ ਜੀ ਟਰਾਊਜ਼ਰ। ਤੁਸੀਂ ਸਲਵਾਰ ਬਣਾ ਸਕਦੇ ਹੋ, ਠੀਕ ਹੈ, ਸਟ੍ਰੇਟ ਸਲਵਾਰ ਬਣਾਉਣੀ, ਜੋ ਵੀ ਸਲਵਾਰ ਤੁਸੀਂ ਲਾਈਕ ਕਰਦੇ ਤੁਸੀਂ ਉਸ ਤਰੀਕੇ ਨਾਲ ਬਣਾ ਸਕਦੇ ਹੋ। ਤੇ ਲਓ ਜੀ, ਮੇਨ ਹੈਗਾ ਇਹ ਰੋਲ ਜਿਹੜਾ ਉਹ ਹੈਗਾ ਦੁਪੱਟੇ ਦਾ। ਇਸ ਤਰ੍ਹਾਂ ਦੁਪੱਟੇ ਦੇ ਉੱਪਰ ਫੋਰ ਸਾਈਡ ਜਿਹੜਾ ਵਰਕ ਰਹੇਗਾ, ਠੀਕ ਹੈ ਜੀ। ਲਓ, ਬਹੁਤ ਹੀ ਪਿਆਰਾ ਜਿਹਾ ਦੁਪੱਟੇ ਦੇ ਉੱਪਰ ਵਰਕ ਰਹੇਗਾ, ਬਹੁਤ ਸੋਹਣਾ ਜਿਹਾ, ਬਹੁਤ ਪਿਆਰੀ ਜੀ ਵੇਲ ਆਪਾਂ ਦੁਪੱਟੇ ਦੇ ਉੱਪਰ ਬਣਾਈ ਹੋਈ ਹੈ। ਪਿਓਰ ਔਰਗੈਂਜ਼ਾ ਦਾ ਦੁਪੱਟਾ ਰਹੇਗਾ, ਠੀਕ ਹੈ। ਪਿਓਰ ਔਰਗੈਂਜ਼ਾ ਦਾ ਦੁਪੱਟਾ ਜਾਂ ਤੁਸੀਂ ਕਿਸੇ ਸੂਟ ਨਾਲ ਵੀ ਪਿਓਰ ਦਾ ਲਗਵਾਉਣਾ ਤਾਂ ਪ੍ਰਾਈਸ ਦੇਖੋ ਆਟੋਮੈਟਿਕਲੀ ਵੱਧ ਜਾਂਦੀ ਹੈ, ਕਿਉਂਕਿ ਪਿਓਰ ਦੀ ਅਗਰ ਗੱਲ ਕਰੀਏ ਤਾਂ ਪਿਓਰ ਦੀ ਪ੍ਰਾਈਸ ਥੋੜਾ ਫਰਕ ਹੁੰਦਾ, ਠੀਕ ਹੈ ਜੀ, ਸੈਮੀ ਨਾਲੋਂ। ਫੈਬਰਿਕ ਦਾ ਵੀ ਫਰਕ ਹੁੰਦਾ ਔਰ ਪ੍ਰਾਈਸ ਦਾ ਵੀ ਜਿਹੜਾ ਫਰਕ ਰਹਿੰਦਾ ਹੈ, ਠੀਕ ਹੈ ਜੀ। ਬਾਕੀ ਤੁਹਾਡੀ ਚੁਆਇਸ ਹੈ, ਤੁਸੀਂ ਕਿਸ ਫੈਬਰਿਕ ਦੇ ਉੱਪਰ ਬਣਵਾਉਣਾ ਚਾਹੁੰਦੇ ਹੋ, ਕਿਹੜਾ ਦੁਪੱਟਾ ਲਗਵਾਉਣਾ ਚਾਹੁੰਦੇ ਹੋ, ਤੁਸੀਂ ਆਪਣੀ ਚੁਆਇਸ ਦੱਸ ਕੇ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ। ਬਹੁਤ ਪਿਆਰਾ ਜਿਹਾ ਪੀਸ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਇਹ ਵੀ ਆਪਾਂ ਕਾਟਨ ਫੈਬਰਿਕ ਦੇ ਉੱਪਰ ਕੀਤਾ, ਬਟ ਇਹਦਾ ਦੁਪੱਟਾ ਜਿਹੜਾ ਆਪਾਂ ਪਿਓਰ ਔਰਗੈਂਜ਼ਾ ਦਾ ਰੱਖਿਆ ਹੋਇਆ ਔਰ ਪ੍ਰੋਪਰ ਜਿਹੜਾ ਸ਼ੇਡ ਤੁਸੀਂ ਦੇਖ ਸਕਦੇ ਹੋ ਦੁਪੱਟੇ ਦਾ ਵੀ ਆ ਰਿਹਾ, ਕਿਉਂਕਿ ਜਿਹੜੀ ਚਨੌਨ ਦੀ ਅਗਰ ਮੈਂ ਗੱਲ ਕਰਾਂ ਤਾਂ ਉਹਦੇ ਵਿੱਚ ਹਲਕੀ ਜਿਹੀ ਸ਼ਾਈਨ ਹੁੰਦੀ ਹੈ ਦੁਪੱਟੇ ਦੇ ਵਿੱਚ, ਉਹ ਕਾਟਨ ਦੇ ਨਾਲ ਜਿਹੜਾ ਜ਼ਿਆਦਾ ਅਟੈਚਮੈਂਟ ਉਹਦੀ ਨਹੀਂ ਹੁੰਦੀ ਹੈਗੀ, ਠੀਕ ਹੈ ਜੀ, ਕਿਉਂਕਿ ਉਹ ਥੋੜਾ ਸ਼ਾਈਨ ਹੁੰਦਾ ਹੈ ਉਹਦੇ ਵਿੱਚ ਦੁਪੱਟੇ ਦੇ ਵਿੱਚ। ਕਾਟਨ ਜਿਹੜੀ ਟੱਚ ਤੁਹਾਨੂੰ ਪਤਾ ਕਿ ਉਹ ਸੋਬਰ ਜਿਹਾ ਫੈਬਰਿਕ ਹੁੰਦਾ ਹੈ। ਲਓ ਜੀ, ਇਹ ਪੀਸ ਆਪਣਾ ਕਾਫੀ ਟਾਈਮ ਤੋਂ ਰੈਡੀ ਹੋ ਰਿਹਾ ਔਰ ਕੁਝ ਸਿਰਫ ਆਪਾਂ ਨਾ ਸੱਚ ਦੋ ਸ਼ੇਡ ਦੇ ਉੱਪਰ ਹੀ ਇਹ ਪੀਸ ਰੈਡੀ ਕੀਤਾ। ਕਸਟਮਰ ਨੂੰ ਦੋ ਸ਼ੇਡ ਦੇ ਉੱਪਰ ਹੀ ਪਸੰਦ ਆਇਆ। ਇੱਕ ਆਪਾਂ ਕੀਤਾ ਜੀ ਗ੍ਰੇ ਕਲਰ ਦੇ ਉੱਪਰ ਔਰ ਇੱਕ ਸੈਕਿੰਡ ਕੀਤਾ ਜੀ ਆਪਾਂ ਅਨੀਅਨ ਸ਼ੇਡ ਦੇ ਉੱਪਰ। ਬਹੁਤ ਸੋਹਣਾ ਕੰਮ ਹੈ। ਇਸ ਤਰ੍ਹਾਂ ਆਪਾਂ ਪੈਚ ਵਰਕ ਜਿਹੜਾ ਕੀਤਾ ਹੋਇਆ, ਔਰਗੈਂਜ਼ਾ ਦਾ ਪੈਚ ਲਗਾ ਕੇ ਉੱਪਰ ਜਿਹੜਾ ਤੁਸੀਂ ਦੇਖ ਸਕਦੇ ਹੋ ਸਾਰੀ ਮਸ਼ੀਨ ਐਮਬ੍ਰੋਇਡਰੀ ਆਪਾਂ ਨੇ ਕੀਤੀ ਹੋਈ ਹੈ। ਔਰ ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਕੱਟ ਵਰਕ ਰਹੇਗਾ, ਡਬਲ ਜਿਹੜਾ ਕੱਟ ਵਰਕ ਆਪਾਂ ਨੇ ਕੀਤਾ ਹੋਇਆ, ਠੀਕ ਹੈ। ਇਸ ਤਰ੍ਹਾਂ ਇਹ ਵੀ ਕਾਟਨ ਦੇ ਉੱਪਰ ਆਪਾਂ ਨੇ ਕੀਤਾ ਹੈ ਜੀ, ਬਹੁਤ ਹੀ ਪਿਆਰੀ ਜੀ ਕਾਟਨ ਹੈ, ਤੁਸੀਂ ਦੇਖ ਸਕਦੇ ਹੋ। ਔਰ ਇਸ ਤਰ੍ਹਾਂ ਆਪਣੇ ਘੇਰੇ ਦੇ ਉੱਪਰ ਦੋ ਫਲਾਵਰ ਰਹਿਣਗੇ, ਠੀਕ ਹੈ। ਔਰ ਆਪਾਂ ਸਿੰਪਲ ਪਾਈਪਿੰਗ ਦੇ ਕੇ ਇਸ ਪੀਸ ਜਿਹੜਾ ਰੈਡੀ ਕੀਤਾ, ਕਿਉਂਕਿ ਬਹੁਤ ਹੀ ਸੋਹਣਾ ਸੋਬਰ ਸਮਾਰਟ ਜਿਹਾ ਪੀਸ ਜਿਹੜਾ ਇਹ ਵਾਲਾ ਬਣਿਆ ਹੋਇਆ। ਤੇ ਨਾਲ ਇਹਦੇ ਆਪਾਂ ਰੱਖਿਆ ਹੋਇਆ ਜੀ ਟਰਾਊਜ਼ਰ, ਠੀਕ ਹੈ। ਪਲਾਜ਼ੋ ਆਪਾਂ ਨੇ ਰੈਡੀ ਕੀਤਾ ਹੋਇਆ, ਤੁਸੀਂ ਸਲਵਾਰ ਬਣਾ ਸਕਦੇ ਹੋ, ਜੋ ਤੁਸੀਂ ਲਾਈਕ ਕਰ ਕਰਦੇ ਹੋ ਸਾਨੂੰ ਦੱਸ ਸਕਦੇ ਹੋ। ਬਟ ਇਹ ਕਈ ਵਾਰ ਇਦਾਂ ਹੁੰਦਾ ਕਿ ਕੁਝ ਭੈਣਾਂ ਸਾਨੂੰ ਆਰਡਰ ਦੇ ਦਿੰਦੀਆਂ ਨੇ ਇਦਾਂ ਹੀ ਕਿ ਫੋਟੋ ਭੇਜਤੀ ਕਿ ਸਾਡਾ ਇਹ ਵਾਲਾ ਪੀਸ ਰੈਡੀ ਕਰ ਦਿਓ, ਕਿਉਂਕਿ ਸਾਡੇ ਕੋਲ ਜਿੱਦਾਂ ਬਣਿਆ ਹੁੰਦਾ ਅਸੀਂ ਐਜ਼ it ਹੀ ਬਣਾ ਦਿੰਨੇ ਆ। ਬਟ ਕੁਝ ਭੈਣਾਂ ਕਹਿੰਦੀ ਕਿ ਅਸੀਂ ਕਦੀ ਸਲਵਾਰ ਵੀ ਵੇਅਰ ਨਹੀਂ ਕੀਤੀ ਜਾਂ ਅਸੀਂ ਕਦੀ ਟਰਾਊਜ਼ਰ ਵੇਅਰ ਨਹੀਂ ਕੀਤਾ, ਉਸ ਕਰਕੇ ਥੋੜੀ ਦਿੱਕਤ ਆ ਜਾਂਦੀ। ਇਸ ਕਰਕੇ ਭੈਣੋ ਨਾਲ ਹੀ ਮੈਂਸ਼ਨ ਕਰਿਆ ਕਰੋ ਕਿ ਤੁਹਾਨੂੰ ਸਲਵਾਰ ਚਾਹੀਦੀ ਏ ਕਿ ਜਾਂ ਤੁਸੀਂ ਟਰਾਊਜ਼ਰ ਹੀ ਵੇਅਰ ਕਰ ਲੈਂਦੇ ਹੋ, ਠੀਕ ਹੈ ਜੀ। ਲਓ ਜੀ, ਇਸ ਦੇ ਨਾਲ ਰਹੇਗਾ ਦੁਪੱਟਾ। ਦੁਪੱਟੇ ਦੇ ਉੱਪਰ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰਾ ਜਿਹਾ ਵਰਕ ਰਹੇਗਾ, ਕੱਟ ਵਰਕ ਰਹੇਗਾ ਦੁਪੱਟੇ ਦੇ ਉੱਪਰ। ਔਰ ਤੁਸੀਂ ਦੇਖ ਸਕਦੇ ਹੋ ਫੋਰ ਸਾਈਡ ਤਾਂ ਜਿਹੜੇ ਫਲਾਵਰ ਬਣੇ ਹੋਏ ਨੇ, ਇਸ ਤਰ੍ਹਾਂ ਆਪਾਂ ਸੈਂਟਰ ਦੇ ਵਿੱਚ ਵੀ ਦੋ ਫਲਾਵਰ ਜਿਹੜੇ ਬਣਾਏ ਹੋਏ ਨੇ, ਠੀਕ ਹੈ। ਇਹ ਵੀ ਆਪਾਂ ਸਾਰਾ ਪੈਚ ਵਰਕ ਕੀਤਾ ਹੋਇਆ, ਬਹੁਤ ਪਿਆਰਾ ਜਿਹਾ ਪੀਸ ਬਣਿਆ ਹੋਇਆ। ਇਸ ਤਰ੍ਹਾਂ ਕਾਫੀ ਪੀਸ ਆਪਾਂ ਬਣਾ ਚੁੱਕੇ ਆ ਸੇਮ ਕਲਰ ਦੇ ਉੱਪਰ, ਬਟ ਇਸ ਵਾਰ ਤੁਹਾਡੇ ਨਾਲ ਆਪਾਂ ਸ਼ੇਅਰ ਕਰ ਦਿੱਤਾ ਕਿਉਂਕਿ ਹੁਣ ਕਾਫੀ ਟਾਈਮ ਹੋ ਗਿਆ ਸੀ ਆਪਾਂ ਇਹ ਪੀਸ ਜਿਹੜਾ ਤੁਹਾਡੇ ਨਾਲ ਸ਼ੇਅਰ ਨਹੀਂ ਸੀ ਕਰ ਰਹੇ ਹੈਗੇ। ਸਾਨੂੰ ਇਦਾਂ ਸੀ ਕਿ ਕਾਫੀ ਪੀਸ ਤੁਹਾਨੂੰ ਪਹਿਲਾਂ ਦਿਖਾ ਚੁੱਕੇ ਆ, ਕਿਉਂ ਬਾਰ-ਬਾਰ ਇੱਕ ਹੀ ਚੀਜ਼ ਦਿਖਾ ਕੇ ਤੁਹਾਡਾ ਟਾਈਮ ਜਿਹੜਾ ਆਪਾਂ ਨੇ ਵੇਸਟ ਕਰਨਾ ਹਨਾ। ਤੇ ਇਸ ਕਰਕੇ ਹੁਣ ਦਿਖਾ ਰਹੇ ਆ ਕਿ ਹੁਣ ਕਾਫੀ ਟਾਈਮ ਹੋ ਗਿਆ ਦਿਖਾਇਆ ਨਹੀਂ ਹੈਗਾ, ਤੇ ਜਿਹੜੀਆਂ ਨਵੀਆਂ ਭੈਣਾਂ ਜੁੜਦੀਆਂ ਉਹਨਾਂ ਨੂੰ ਪਤਾ ਲੱਗਦਾ ਰਹੇ ਵੀ ਕਿਹੜਾ ਕਿਹੜਾ ਪੀਸ ਆਪਣਾ ਜਿਹੜਾ ਰਿਪੀਟ ਦੇ ਉੱਪਰ ਰੈਡੀ ਹੋ ਰਿਹਾ, ਠੀਕ ਹੈ ਜੀ। ਤੇ ਜ਼ਰੂਰੀ ਨਹੀਂ ਹੈਗਾ ਕਿ ਮੈਂ ਕਾਟਨ ਦੇ ਉੱਪਰ ਤੁਹਾਨੂੰ ਦਿਖਾ ਰਹੀ ਹਾਂ ਔਰ ਤੁਸੀਂ ਕਾਟਨ ਦੇ ਉੱਪਰ ਹੀ ਰੈਡੀ ਕਰਵਾਉਣਾ ਹੈ। ਤੁਸੀਂ ਇਸ ਨੂੰ ਕਰੇਪ ਤੇ ਵੀ ਕਰਵਾ ਸਕਦੇ ਹੋ। ਕਰੇਪ ਦੇ ਉੱਪਰ ਇਹਦੀ ਅਲੱਗ ਸ਼ਾਈਨ ਆਏਗੀ, ਪ੍ਰਾਈਸ ਥੋੜੀ ਜਿਹੀ ਵੱਧ ਜਾਏਗੀ ਬਟ ਸ਼ਾਈਨ ਜਿਹੜੀ ਬਹੁਤ ਪਿਆਰੀ ਆਏਗੀ, ਠੀਕ ਹੈ। ਕਿਉਂਕਿ ਉਹ ਫੈਬਰਿਕ ਇੱਕ ਤਾਂ ਤੁਸੀਂ ਦੇਖਿਆ ਨਾ ਕਿ ਸ਼ਾਈਨ ਵਾਲਾ ਹੋ ਗਿਆ, ਉਸ ਦੇ ਉੱਪਰ ਪੈਚ ਲੱਗੇਗਾ, ਜਦੋਂ ਵਰਕ ਹੋਏਗਾ ਤਾਂ ਬਹੁਤ ਹੀ ਜ਼ਿਆਦਾ ਪਿਆਰਾ ਪੀਸ ਜਿਹੜਾ ਬਣੇਗਾ ਔਰ ਤੁਹਾਡਾ ਪਾਰਟੀ ਵੇਅਰ ਪੀਸ ਜਿਹੜਾ ਤੁਹਾਡਾ ਰੈਡੀ ਹੋ ਜਾਣਾ, ਠੀਕ ਹੈ ਜੀ। ਬਹੁਤ ਪਿਆਰਾ ਜਿਹਾ ਪੀਸ ਹੈ, ਤੁਸੀਂ ਦੇਖ ਸਕਦੇ ਹੋ ਔਰ ਆਪਣੇ ਲਈ ਰੈਡੀ ਕਰਵਾ ਸਕਦੇ ਹੋ। ਮੈਂ ਅੱਜ ਫੇਰ ਇਹਦੇ ਵਿੱਚ ਤਾਂ ਸੂਟ ਫੋਲਡ ਕਰਨ ਲੱਗ ਗਈ, ਫਿਰ ਭੈਣਾਂ ਦੇ ਮੈਸੇਜ ਆ ਜਾਂਦੇ ਕਿ ਅਮਨ ਫੋਲਡ ਬਾਅਦ ਚ ਕਰ ਲਿਆ ਕਰੋ, ਪਹਿਲਾਂ ਸਾਨੂੰ ਪੀਸ ਜਿਹੜੇ ਨੇ ਪ੍ਰੋਪਰ ਸਾਨੂੰ ਦਿਖਾ ਦਿਆ ਕਰੋ, ਠੀਕ ਹੈ ਜੀ। ਤੇ ਬਾਕੀ ਤੁਸੀਂ ਸੂਟ ਦੇ ਉੱਪਰ ਚਾਹੇ ਤੁਸੀਂ ਹੈਂਡ ਵਰਕ ਦਾ ਪੀਸ ਸਾਡੇ ਕੋਲੋਂ ਬਣਵਾ ਰਹੇ ਹੋ, ਚਾਹੇ ਤੁਸੀਂ ਕਾਟਨ ਦਾ ਬਣਵਾ ਰਹੇ ਹੋ, ਜੋ ਵੀ ਤੁਸੀਂ ਉਹਦੇ ਵਿੱਚ ਐਡ ਔਨ ਕਰਾਉਣਾ, ਚਾਹੇ ਜਿਪ ਐਡ ਕਰਵਾਉਣੀ, ਚਾਹੇ ਤੁਸੀਂ ਲਟਕਣ ਐਡ ਔਨ ਕਰਵਾਉਣੇ ਨੇ, ਤੁਸੀਂ ਆਪਣੇ ਮੈਜ਼ਰਮੈਂਟ ਦੇ ਵਿੱਚ ਹੀ ਸਾਨੂੰ ਸਾਰਾ ਕੁਝ ਮੈਂਸ਼ਨ ਕਰਨਾ, ਠੀਕ ਹੈ ਜੀ। ਅਗਰ ਤੁਸੀਂ ਮੈਂਸ਼ਨ ਨਹੀਂ ਕਰੋਗੇ ਤਾਂ ਦੇਖੋ ਸਾਡੇ ਮਾਈਂਡ ਦੇ ਵਿੱਚ ਨਹੀਂ ਰਹਿੰਦਾ, ਕਿਉਂਕਿ ਅਸੀਂ ਤੁਹਾਨੂੰ ਪਤਾ ਹੈ ਵੀ ਇੱਕ ਸੂਟ ਨਹੀਂ ਰੈਡੀ ਹੁੰਦਾ, ਕਾਫੀ ਸੂਟ ਰੈਡੀ ਹੁੰਦੇ ਨੇ ਔਰ ਕੱਲੀ ਕੱਲੀ ਚੀਜ਼ ਮਾਈਂਡ ਦੇ ਵਿੱਚ ਰੱਖਣੀ ਬਹੁਤ ਜ਼ਿਆਦਾ ਟਫ ਹੋ ਜਾਂਦੀ ਹੈ। ਤੇ ਇਸ ਕਰਕੇ ਮੈਜ਼ਰਮੈਂਟ ਦੇ ਵਿੱਚ ਪ੍ਰੋਪਰ ਮੈਂਸ਼ਨ ਕਰੋ ਕਿ ਸਾਨੂੰ ਜਿਪ ਚਾਹੀਦੀ ਹੈ, ਸਾਨੂੰ ਲਟਕਣ ਚਾਹੀਦੇ ਨੇ, ਸਾਨੂੰ ਇਸ ਤਰ੍ਹਾਂ ਦਾ ਨੈਕ ਚਾਹੀਦਾ, ਆਪਾਂ ਸੇਮ ਹੀ ਤੁਹਾਡਾ ਪੀਸ ਜਿਹੜਾ ਰੈਡੀ ਕਰਕੇ ਦਵਾਂਗੇ, ਠੀਕ ਹੈ। ਔਰ ਇੱਕ ਗੱਲ ਹੋਰ ਮੈਂ ਪਹਿਲਾਂ ਵੀ ਕਾਫੀ ਵਾਰ ਕਲੀਅਰ ਕਰ ਚੁੱਕੀ ਹਾਂ, ਬਟ ਮੈਨੂੰ ਹਰ ਵਾਰ ਦੱਸਣਾ ਪੈਂਦਾ। ਦੇਖੋ ਭੈਣੋ, ਜਦੋਂ ਤੁਸੀਂ ਸਾਨੂੰ ਫੋਨ ਤੇ ਕੋਈ ਫੋਟੋ ਸ਼ੇਅਰ ਕਰਦੇ ਹੋ ਤਾਂ ਉਹਦਾ ਆਟੋਮੈਟਿਕਲੀ ਸਾਡੇ ਕੋਲ ਆਂਦਾ, ਜਦੋਂ ਫੋਟੋ ਆਉਂਦੀ ਹੈ ਤਾਂ ਉਹਦਾ ਕਲਰ ਜਿਹੜਾ ਚੇਂਜ ਹੋ ਜਾਂਦਾ ਥੋੜਾ ਬਹੁਤ, ਠੀਕ ਹੈ। ਮੈਂ ਜ਼ਿਆਦਾ ਨਹੀਂ ਕਹੂੰਗੀ ਬਟ ਥੋੜਾ ਬਹੁਤਾ ਕਲਰ ਚੇਂਜ ਹੋ ਜਾਂਦਾ, ਇਸ ਕਰਕੇ ਥੋੜਾ ਜਿਹਾ ਸਾਡੇ ਨਾਲ ਕੰਪਰਮ ਵੀ ਕੋਆਪਰੇਟ ਕਰਿਆ ਕਰੋ, ਠੀਕ ਹੈ। ਕਿਉਂਕਿ ਦੇਖੋ ਜਦੋਂ ਕਲਰ ਚੇਂਜ ਹੁੰਦਾ, ਜੋ ਸਾਡੇ ਕੋਲ ਸ਼ੋਅ ਹੋ ਰਿਹਾ ਸੀ ਉਹੀ ਬਣਾਉਣਾ ਹੁੰਦਾ, ਠੀਕ ਹੈ। ਜਾਂ ਤਾਂ ਤੁਸੀਂ ਥੱਲੇ ਵੌਇਸ ਮੈਸੇਜ ਭੇਜਿਆ ਕਰੋ ਕਿ ਸਾਨੂੰ ਇਹ ਵਾਲਾ ਕਲਰ ਚਾਹੀਦਾ, ਠੀਕ ਹੈ, ਔਰ ਸਾਨੂੰ ਪਤਾ ਲੱਗ ਜੇ ਕਿ ਤੁਸੀਂ ਜਿਹੜੀ ਸਾਨੂੰ ਫੋਟੋ ਭੇਜੀ ਉਹ ਇਸ ਕਲਰ ਦੀ ਭੇਜੀ ਹੈ, ਠੀਕ ਹੈ ਭੈਣੋ। ਕਿਉਂਕਿ ਦੇਖੋ ਅਸੀਂ ਤੁਹਾਡੇ ਲਈ ਪੀਸ ਬਹੁਤ ਧਿਆਨ ਨਾਲ ਰੈਡੀ ਕਰਵਾਉਂਦੇ ਆ, ਕੋਈ ਇਹ ਨਹੀਂ ਹੈਗਾ ਕਿ ਅਸੀਂ ਜਲਦਬਾਜ਼ੀ ਦੇ ਵਿੱਚ ਰੈਡੀ ਕਰਵਾਉਂਦੇ ਆ, ਬਟ ਥੋੜਾ ਬਹੁਤਾ ਜਦੋਂ ਕਲਰ ਚੇਂਜ ਹੁੰਦਾ ਫਿਰ ਅਸੀਂ ਸੇਮ ਕਲਰ ਹੀ ਬਣਾਉਂਦੇ ਆ ਜੋ ਸਾਡੇ ਕੋਲ ਸ਼ੋਅ ਹੁੰਦਾ ਹੈ।
ਲਓ ਜੀ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਨੈਕ ਦੇ ਉੱਪਰ ਕੰਮ। ਇਹ ਵੀ ਪੀਸ ਆਪਾਂ ਕਾਫੀ ਵਾਰ ਬਣਾ ਚੁੱਕੇ ਹਾਂ, ਠੀਕ ਹੈ, ਕਾਫੀ ਵਾਰ ਰਿਪੀਟ ਹੋ ਚੁੱਕਿਆ, ਬਟ ਜਿਵੇਂ ਜਿਵੇਂ ਆਪਾਂ ਬਣਾ ਰਹੇ ਹਾਂ ਡਿਫਰੈਂਟ ਕਲਰ ਦੇ ਉੱਪਰ ਬੜਾ ਪੀਸ ਇਹ ਬਣ ਰਿਹਾ, ਠੀਕ ਹੈ। ਨੈਕ ਬਹੁਤ ਸੋਹਣਾ ਬਣਿਆ ਹੋਇਆ। ਆਪਾਂ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਮਿਰਰ ਐਡ ਕੀਤਾ ਹੈ, ਓਰੀਜਨਲ ਮਿਰਰ ਨਹੀਂ ਹੈਗਾ, ਠੀਕ ਹੈ ਜੀ। ਇਹ ਕਾਗਜ਼ੀ ਮਿਰਰ ਆਪਾਂ ਜਿਹਨੂੰ ਕਹਿੰਦੇ ਉਹ ਵਾਲਾ ਮਿਰਰ ਐਡ ਕੀਤਾ ਹੋਇਆ, ਬਹੁਤ ਸੋਹਣਾ ਲੱਗ ਰਿਹਾ ਔਰ ਸ਼ਾਈਨ ਬਹੁਤ ਪਿਆਰੀ ਜਿਹੜੀ ਆ ਰਹੀ ਮਿਰਰ ਦੀ, ਠੀਕ ਹੈ। ਇਸ ਤਰ੍ਹਾਂ ਰਹੇਗਾ ਜੀ ਆਪਣੇ ਘੇਰੇ ਦੇ ਉੱਪਰ ਕੰਮ, ਠੀਕ ਹੈ, ਔਰ ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਮਿਰਰ ਦਾ ਕੰਮ ਜਿਹੜਾ ਰਹੇਗਾ। ਇਹ ਵੀ ਆਪਾਂ ਕਾਟਨ ਦੇ ਉੱਪਰ ਕੀਤਾ, ਬਹੁਤ ਹੀ ਵਧੀਆ ਵਾਲੀ ਕਾਟਨ ਕੁਆਲਿਟੀ ਰਹੇਗੀ ਜੀ। ਕੋਈ ਹਲਕੀ ਫੁਲਕੀ ਕੁਆਲਿਟੀ ਦੇ ਉੱਪਰ ਆਪਾਂ ਕੰਮ ਜਿਹੜਾ ਨਹੀਂ ਕਰਦੇ। ਅਗਰ ਹਲਕੀ ਫੁਲਕੀ ਕੁਆਲਿਟੀ ਦੇ ਉੱਪਰ ਆਪਾਂ ਕੰਮ ਕਰਾਂਗੇ ਤਾਂ ਉਹਦੇ ਉੱਪਰ ਜ਼ਿਆਦਾ ਟਿਕ ਕੰਮ ਜਿਹੜਾ ਟਿਕਦਾ ਨਹੀਂ ਹੈਗਾ। ਇਸ ਤਰ੍ਹਾਂ ਪਲੇਨ ਸਲਵਾਰ ਰਹੇਗੀ ਨਾਲ ਔਰ ਇਸ ਤਰ੍ਹਾਂ ਨਾਲ ਦੁਪੱਟਾ ਰਹੇਗਾ ਟਾਈ ਐਂਡ ਡਾਈ। ਬਹੁਤ ਹੀ ਸੌਫਟ ਦੁਪੱਟਾ ਜੀ, ਪਿਓਰ ਜਾਰਜਟ ਦਾ ਦੁਪੱਟਾ ਆਪਾਂ ਨੇ ਇੱਥੇ ਰੱਖਿਆ ਹੋਇਆ, ਬਹੁਤ ਸੋਹਣਾ ਲਾਈਟ ਵੇਟ ਹੈ, ਕਿਉਂਕਿ ਇੱਕ ਭੈਣ ਦੇ ਸੂਟ ਨੇ, ਇਸ ਕਰਕੇ ਆਪਾਂ ਦੁਪੱਟਿਆਂ ਦਾ ਫੈਬਰਿਕ ਜਿਹੜਾ ਡਿਫਰੈਂਟ ਡਿਫਰੈਂਟ ਰੱਖਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਔਰ ਆਪਾਂ ਨੇ ਜਿਹੜੀ ਟਾਈ ਐਂਡ ਡਾਈ ਹੈ ਉਹ ਵੀ ਡਿਫਰੈਂਟ ਹੀ ਕੀਤੀ ਹੈ। ਇਸ ਤਰ੍ਹਾਂ ਆਪਾਂ ਬਹੁਤ ਸੋਹਣੀ ਪਿਆਰੀ ਜੀ ਲੈਸ ਜਿਹੜੀ ਐਡ ਔਨ ਕੀਤੀ ਹੋਈ ਹੈ, ਜੋ ਸਾਡਾ ਸੂਟ ਨੂੰ ਜਿਹੜੀ ਗ੍ਰੇਸ ਦੇ ਰਹੀ ਹੈ, ਕਿਉਂਕਿ ਕਾਫੀ ਸੂਟਾਂ ਦੇ ਉੱਪਰ ਆਪਾਂ ਪਿੰਕ ਲੈਸ਼ ਹੀ ਐਡ ਕਰ ਦਿੰਨੇ ਆ। ਤੇ ਹਜੇ ਭੈਣ ਦੇ ਹੋਰ ਵੀ ਸੂਟ ਨੇ ਜਿਹੜੇ ਹਜੇ ਰੈਡੀ ਹੋ ਰਹੇ ਨੇ, ਤੇ ਉਹਨਾਂ ਦੇ ਵਿੱਚ ਵੀ ਕਿਸੇ ਦੇ ਉੱਪਰ ਵਿੱਚ ਵਰਕ ਜਿਹੜਾ ਪਿੰਕ ਹੈ, ਕਿਸੇ ਵਿੱਚ ਪਿੰਕ ਲੈਸ਼ ਐਡ ਔਨ ਕੀਤੀ ਹੋਈ ਹੈ। ਇਸ ਕਰਕੇ ਆਪਾਂ ਅਲੱਗ-ਅਲੱਗ ਕਲਰ ਦੇ ਜਿਹੜੇ ਲੈਸ਼ਸ ਨੇ ਉਹ ਸੂਟ ਦੇ ਉੱਪਰ ਐਡ ਔਨ ਕੀਤੀਆਂ ਹੋਈਆਂ ਨੇ। ਲਓ ਜੀ, ਕੋਸ਼ਿਸ਼ ਕਰਾਂਗੇ ਕਿ ਪ੍ਰਾਈਸ ਆਪਾਂ ਵਿਦਆਊਟ ਸਟਿਚਿੰਗ, ਵਿਦਆਊਟ ਦੁਪੱਟਾ ਜਿਹੜੀ ਮੈਂਸ਼ਨ ਕਰ ਦਈਏ, ਬਟ ਸਮ ਟਾਈਮ ਟਾਈਮ ਬਹੁਤ ਘੱਟ ਹੁੰਦਾ, ਇਸ ਕਰਕੇ ਪ੍ਰਾਈਸ ਜਿਹੜੀ ਨਹੀਂ ਮੈਂਸ਼ਨ ਕਰਦੇ ਆਪਾਂ ਨਾਲ ਭੁੱਲ ਜਾਂਦੇ ਆ, ਠੀਕ ਹੈ। ਬਟ ਕੋਸ਼ਿਸ਼ ਇਹੀ ਹੁੰਦੀ ਕਿ ਪ੍ਰਾਈਸ ਆਪਾਂ ਤੁਹਾਨੂੰ ਮੈਂਸ਼ਨ ਕਰ ਦਈਏ, ਠੀਕ ਹੈ ਜੀ। ਤੇ ਬੈਕ ਤੇ ਆਪਾਂ ਜਿਪ ਦਿੱਤੀ ਹੋਈ ਹੈ, ਜਿਪ ਤੁਸੀਂ ਲਗਵਾ ਸਕਦੇ ਹੋ, ਤੁਹਾਡੀ ਚੁਆਇਸ ਰਹੇਗੀ। ਲਓ ਜੀ, ਇਹ ਵੀ ਪੀਸ ਆਪਣਾ ਕਾਫੀ ਵਾਰ ਬਣ ਚੁੱਕਿਆ, ਇੱਕ ਵਾਰ ਨਹੀਂ ਕੋਈ ਹਜ਼ਾਰਾਂ ਹੀ ਪੀਸ ਮੈਨੂੰ ਲੱਗਦਾ ਆਪਾਂ ਬਣਾ ਚੁੱਕੇ ਆ, ਠੀਕ ਹੈ। ਔਰ ਕੁਛ ਆਪਾਂ ਜ਼ਿਆਦਾ ਅਲੱਗ-ਅਲੱਗ ਕਲਰਾਂ ਤੇ ਨਹੀਂ ਬਣਾਏ, ਆਪਾਂ ਇੱਕ ਦੋ ਕਲਰ ਦੇ ਉੱਪਰ ਬਣਾਈ, ਇੱਕ ਆਪਾਂ ਡਾਰਕ ਪਰਪਲ ਤੇ ਬਣਾਇਆ ਔਰ ਇੱਕ ਲਾਈਟ ਲਵੈਂਡਰ ਤੇ ਬਣਾਇਆ, ਠੀਕ ਹੈ ਜੀ। ਔਰ ਸਾਰੀਆਂ ਭੈਣਾਂ ਵੱਲੋਂ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ, ਕਿਉਂਕਿ ਦੇਖੋ ਸਾਡੇ ਜਿਹੜੇ ਡਿਜ਼ਾਈਨ ਹੁੰਦੇ ਨੇ ਡਿਫਰੈਂਟ ਜਿਹੇ ਹੁੰਦੇ ਨੇ, ਬੁਟੀਕ ਸਟਾਈਲ ਹੁੰਦੇ ਨੇ ਵਾਕਈ, ਹੈ ਨਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ, ਠੀਕ ਹੈ। ਕੋਈ ਜ਼ਿਆਦਾ ਟੂ ਮੱਚ ਵਰਕ ਨਹੀਂ ਹੈਗਾ ਕਿ ਇਧਰੋਂ ਲਾਈਨਾਂ ਜਾ ਰਹੀਆਂ ਉਧਰ ਨੂੰ ਫਲਾਵਰ ਜਾ ਰਹੇ, ਕੁਝ ਡਿਜ਼ਾਈਨਾਂ ਦਾ ਸਮਝ ਨਹੀਂ ਆਉਂਦਾ ਹੈਗਾ, ਠੀਕ ਹੈ। ਬਟ ਸਾਡੇ ਡਿਜ਼ਾਈਨ ਤੁਹਾਨੂੰ ਈਜ਼ੀਲੀ ਜਿਹੜੇ ਨੇ ਸਮਝ ਆ ਜਾਂਦੇ ਨੇ, ਇਹਦੇ ਵਿੱਚ ਕੋਈ ਵੀ ਜ਼ਿਆਦਾ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੁੰਦੀ ਕਿ ਕਿਹੜਾ ਫੁੱਲ ਕਿੱਥੋਂ ਕਟਵਾ ਕੇ ਕਰਵਾਈਏ, ਠੀਕ ਹੈ। ਔਰ ਜਿਵੇਂ ਜਿਵੇਂ ਡਿਜ਼ਾਈਨ ਬਣੇ ਹੋਏ ਨੇ ਉਸੇ ਤਰ੍ਹਾਂ ਹੀ ਭੈਣਾਂ ਨੂੰ ਪਸੰਦ ਆਉਂਦੇ ਨੇ, ਕਿਉਂਕਿ ਡਿਜ਼ਾਈਨ ਜਿਹੜੇ ਨੇ ਬੜੇ ਸੋਹਣੇ ਸੋਬਰ ਸਮਾਰਟ ਜਿਹੇ ਡਿਜ਼ਾਈਨ ਨੇ। ਲਓ ਜੀ, ਇਹ ਆਪਾਂ ਕਾਟਨ ਟੱਚ ਦੇ ਉੱਪਰ ਕੀਤਾ ਹੋਇਆ, ਬਟਰ ਕਾਟਨ ਦੇ ਉੱਪਰ। ਤੁਸੀਂ ਕਿਸੇ ਵੀ ਕਾਟਨ ਦੇ ਉੱਪਰ, ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ, ਸਿਲਕ ਤੇ ਕਰਵਾਓ, ਕਰੇਪ ਤੇ ਕਰਵਾਓ, ਕ੍ਰਸ਼ ਤੇ ਕਰਵਾਓ, ਜਿੱਥੇ ਤੁਸੀਂ ਲਾਈਕ ਕਰਦੇ ਹੋ, ਜਿਵੇਂ ਵੀ ਜਿਹੜਾ ਵੀ ਫੈਬਰਿਕ ਤੁਸੀਂ ਉਸ ਤਰੀਕੇ ਨਾਲ ਕਰਵਾ ਸਕਦੇ ਹੋ। ਲਓ ਜੀ, ਤੇ ਇਸ ਤਰ੍ਹਾਂ ਦੁਪੱਟਾ ਰਹੇਗਾ ਜੀ, ਇਸ ਤਰ੍ਹਾਂ।
ਤੇ ਆਪਾਂ ਕੱਲ ਜਿਹੜੀ ਵੀਡੀਓ ਅਪਲੋਡ ਕੀਤੀ ਸੀ, ਉਹਦੇ ਵਿੱਚ ਆਪਾਂ ਭੈਣਾਂ ਨੂੰ ਕਿਹਾ ਸੀ ਕਿ ਜਿਹੜੀਆਂ ਭੈਣਾਂ ਦਾ ਆਰਡਰ ਸਾਡੇ ਕੋਲ ਚੱਲ ਰਿਹਾ, ਕਿ ਫੋਨ ਦੇ ਵਿੱਚ ਕੁਝ ਪ੍ਰੋਬਲਮ ਹੋਣ ਕਰਕੇ ਬੈਕਅਪ ਜਿਹੜਾ ਸਾਡਾ ਨਹੀਂ ਆਇਆ ਹੈਗਾ, ਤੇ ਜਿੰਨਾ ਭੈਣਾਂ ਦੇ ਆਰਡਰ ਨੇ ਹਨਾ, ਤਾਂ ਤੁਸੀਂ ਸਾਨੂੰ ਆਪਣੀ ਪੇਮੈਂਟ ਦਾ ਸਕਰੀਨਸ਼ਾਟ ਭੇਜ ਕੇ ਆਪਣੇ ਸੂਟਾਂ ਦਾ ਜਿਹੜਾ ਆਰਡਰ ਤੁਹਾਡਾ ਸਾਡੇ ਕੋਲ ਚੱਲ ਰਿਹਾ, ਤੁਸੀਂ ਆਪਣੇ ਸੂਟ ਜਿਹੜੇ ਰੈਡੀ ਕਰਵਾ ਸਕਦੇ ਹੋ। ਹੋ ਸਕਦਾ ਕਿ ਉਹ ਰੈਡੀ ਵੀ ਪਏ ਹੋਣ, ਠੀਕ ਹੈ, ਬਟ ਬੈਕਅਪ ਨਾ ਹੋਣ ਕਰਕੇ ਸਾਨੂੰ ਕੋਈ ਸਮਝ ਨਹੀਂ ਆ ਰਿਹਾ। ਜਿੰਨੇ ਕ ਨੰਬਰ ਮੈਨੂੰ ਡਾਇਰੀ ਦੇ ਉੱਪਰੋਂ ਮਿਲ ਰਹੇ ਨੇ, ਮੈਂ ਸਭ ਨੂੰ ਮੈਸੇਜ ਕਰ ਰਹੀ ਹਾਂ। ਬਟ ਮੈਨੂੰ ਇੱਕ ਭੈਣ ਦਾ ਨਾਮ ਯਾਦ ਆ ਰਿਹਾ, ਸਵਰਨ ਭੈਣ ਨੇ ਸ਼ਾਇਦ ਉਹ, ਕਿਉਂਕਿ ਮੈਂ ਆਪਣੇ ਫੋਨ ਦੇ ਵਿੱਚ ਸਵਰਨ ਨਾਮ ਹੀ ਮੈਂਸ਼ਨ ਕੀਤਾ ਹੋਇਆ ਉਹਨਾਂ ਦਾ। I think ਉਹ ਕੈਨੇਡਾ ਤੋਂ ਜਾਂ ਯੂ ਐਸ ਏ ਤੋਂ ਨੇ, ਤੇ ਉਹਨਾਂ ਨੇ ਆਰਡਰ ਦਿੱਤਾ ਹੋਇਆ ਸੀ ਸਾਨੂੰ ਸੂਟਾਂ ਦਾ। ਤੇ ਉਸ ਭੈਣ ਦੇ ਨਾਲ ਮੇਰੀ ਕੋਈ ਗੱਲਬਾਤ ਨਹੀਂ ਹੋ ਰਹੀ, ਕਿਉਂਕਿ ਮੇਰੇ ਫੋਨ ਦੇ ਜਿੰਨੇ ਵੀ ਸਵਰਨ ਭੈਣਾਂ ਦੇ ਨਾਮ ਮੈਂ ਮੈਂਸ਼ਨ ਕੀਤੇ, ਸਭ ਨੂੰ ਮੈਸੇਜ ਕਰ ਦਿੱਤੇ, ਪਰ ਕਿਸੇ ਦਾ ਆਰਡਰ ਨਹੀਂ ਹੈਗਾ। ਤੇ ਜਿੱਥੋਂ ਤੱਕ ਮੈਨੂੰ ਯਾਦ ਹੈ ਨਾ ਵੀ ਸਵਰਨ ਭੈਣ ਦਾ ਕੋਈ ਆਰਡਰ ਚੱਲ ਰਿਹਾ ਸਾਡੇ ਕੋਲ, ਉਹਨਾਂ ਨੇ ਇੱਕ ਮਾਊਸ ਕਲਰ ਦਾ ਸੂਟ ਰੈਡੀ ਕਰਵਾਇਆ ਸੀ। I think ਉਹਨਾਂ ਦੇ ਪ੍ਰਿੰਟ ਸੂਟ ਵੀ ਨੇ ਵਿੱਚ। ਤੇ ਪਲੀਜ਼ ਅਗਰ ਸਵਰਨ ਭੈਣ ਮੇਰੀ ਵੀਡੀਓ ਦੇਖਦੀ ਹੈ ਤੇ ਭੈਣ ਤੁਸੀਂ ਮੈਨੂੰ ਜ਼ਰੂਰ ਮੈਸੇਜ ਕਰੋ ਔਰ ਆਪਣੇ ਜਿਹੜੇ ਸੂਟ ਨੇ ਤੁਹਾਡੇ ਰੈਡੀ ਨੇ, ਤੁਸੀਂ ਸਾਡੇ ਤੋਂ ਸੂਟ ਜਿਹੜੇ ਆਪਣੇ ਮੰਗਵਾ ਲਓ, ਠੀਕ ਹੈ ਜੀ। ਤੇ ਲੋ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਸਾਡੀ ਅੱਜ ਵਾਲੀ ਕਲੈਕਸ਼ਨ ਹੈ ਉਹ ਵਧੀਆ ਲੱਗੀ ਹੋਏਗੀ। ਅਗਰ ਵਧੀਆ ਲੱਗੀ, ਲਾਈਕ, ਸ਼ੇਅਰ ਔਰ ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।